ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਕ- ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਪਾ- ਗੰਦੇ ਨਾਲੇ ਕੱਢਣੇ ਨੇਗੇ, ਬ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ। ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਰ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮੀ ਦਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਆ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ ਤਿੰਨ ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਲੇ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ ਅੱਜ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ, ਦੂਜੇ ਦਿਨ।
ਅੱਜ ਅੱਜ ਕਿਉਂ ਸਫਾਈ ਹੋ ਰਹੀ ਹੈ ਜੀ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ, ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇੱਥੇ ਬੱਚਿਆਂ ਦਾ ਬੁਰਾ ਹਾਲ ਆ, ਸਾਡਾ ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ। ਘਰਾਂ ਵਾਲੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਅੱਜ। ਇਹਦਾ ਹੱਲ ਤਾਂ ਕੋਈ ਹੋਵੇ। ਤਿੰਨ ਸਾਲਾਂ ਦੇ ਵਿੱਚ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ ਹੈਗਾ। ਆਏ ਗੇੜਾ ਦੇ ਕੇ ਮੁੜ ਗਏ, ਕੀ ਕਿੰਨੀ ਕੁ ਗੱਲ ਹੈਗੀ ਇਹ? ਆਏ ਗੇੜਾ ਦੇ ਕੇ ਮੁੜ ਗਏ, ਕੀ ਕਿੰਨੀ ਕੁ ਗੱਲ ਹੈਗੀ ਇਹ? ਮਸਲਾ ਤਾਂ ਦੱਸ- ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ।
ਐਮ ਐਮਐਲਏ ਸਾਹਿਬ ਆਏ ਨੇ, ਉਹ ਕਹਿੰਦੇ ਵੀ ਅਸੀਂ ਅੱਜ ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਕ- ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਪਾ- ਗੰਦੇ ਨਾਲੇ ਕੱਢਣੇ ਨੇਗੇ, ਬ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ। ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਰ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮੀ ਦਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਆ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ ਤਿੰਨ ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਲੇ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ ਅੱਜ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ, ਦੂਜੇ ਦਿਨ।
ਅੱਜ ਅੱਜ ਕਿਉਂ ਸਫਾਈ ਹੋ ਰਹੀ ਹੈ ਜੀ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ, ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇਹਨਾਂ ਦੀ ਜ਼ਿੰਦਗੀ ਆ, ਇਹਨਾਂ ਦੀਆਂ ਗੱਡੀਆਂ।
ਅ, ਬਿਲਕੁਲ ਅ, ਭਵਾਨੀਗੜ੍ਹ ਬਲਦ ਕੈਂਚੀਆਂ ਜਿਹੜਾ ਇੱਕ ਬਲਦ ਕੋਠੀ ਪੰਚਾਇਤ ਸੀਗੀ। ਸੋ ਪਿਛਲੇ ਸਮੇਂ ਦੇ ਵਿੱਚ ਇਹਨੂੰ ਨਗਰ ਕੌਂਸਲ ਦੇ ਵਿੱਚ ਜਿਹੜਾ ਦਰਜਾ ਤਾਂ ਇਹਨੂੰ ਮਾਣਤਾ ਦਿੱਤਾ ਗਿਆ, ਪਰ ਜਿਹੜੀਆਂ ਸੁਵਿਧਾਵਾਂ ਸੀਗੀਆਂ ਉਹਦੇ ਪਾਸੇ ਅੱਜ ਤੱਕ ਕਿਸੇ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ। ਸੋ ਪਿੱਛੇ ਜਿੰਨੀ ਇੱਥੇ ਸਮੱਸਿਆ ਸੀਗੀ, ਅਸੀਂ ਕੁੱਲ ਮਿਲਾ ਕੇ ਉਹਦਾ ਕਾਫੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਰੋਡ ਦੀ ਜਿਹੜੀ ਪ੍ਰੋਬਲਮ ਸੀਗੀ, ਪਰ ਜਿਹੜੀ ਮੇਨ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਆ ਅ, ਉਹਦਾ ਹੱਲ ਕਰਨ ਲਈ ਸਾਡੀ ਲਗਾਤਾਰ ਪਿਛਲੇ ਅ, ਲੰਮੇ ਸਮੇਂ ਤੋਂ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਵੀ ਜਿਹੜਾ ਰਾਬਤਾ ਕਰ ਰਹੇ ਹਾਂ ਤੇ ਹੁਣ ਪਿਛਲੇ ਦਿਨੀ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸਾਡੇ ਨਗਰ ਕੌਂਸਲ ਭ- ਭਵਾਨੀਗੜ੍ਹ ਦੀ, ਸਾਡੇ ਸਾਰੇ ਜਿਹੜੇ ਬਾਕੀ ਜਿਹੜੇ ਸੀਵਰੇਜ ਬੋਰਡ ਦੇ ਹੋਰ ਸਾਰੇ ਅਧਿਕਾਰੀਆਂ ਦੇ ਨਾਲ ਅ, ਜਿਹੜੀ ਮੀਟਿੰਗ ਹੋਈ ਆ, ਉਹ ਤੋਂ ਉਸ- ਉਸ ਮੀਟਿੰਗ ਤੋਂ ਬਾਅਦ ਸਹਿਮਤੀ ਦੇ ਨਾਲ ਜਿਹੜਾ ਇੱਥੋਂ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਜਿਹੜੀ ਦੱਬਣ ਦੀ ਮਨਜ਼ੂਰੀਆਂ ਜਿਹੜੀਆਂ ਅਸੀਂ ਲੈ ਚੁੱਕੇ ਹਾਂ ਤੇ ਹੁਣ ਉਹਦਾ ਨਗਰ ਕੌਂਸਲ ਦੇ ਵਿੱਚੋਂ ਹਾਊਸ ਦੇ ਵੱਲੋਂ ਮਤਾ ਵੀ ਜਿਹੜਾ ਪ੍ਰਵਾਨ ਕਰ ਲਿਆ ਗਿਆ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਟੈਂਡਰ ਫਲੋਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜੀ ਇਸ ਦੀ ਜਿਹੜੀ ਮੇਨ ਲਾਈਨ ਆ ਸੀਵਰ ਦੀ, ਉਹ ਇੱਥੋਂ ਪ- ਅ, ਪਾਉਂਦੇ ਹੋਏ ਅਸੀਂ ਜਿਹੜੀ ਬਹਾਵਲਪੁਰੀ ਸਭਾ ਕੋਲ ਜਿਹੜਾ ਮੇਨ ਹਾਲ ਜਿਹੜਾ ਉੱਥੇ ਹੈਗਾ, ਉਹਦੇ ਨਾਲ ਜਿਹੜਾ ਇਹਨੂੰ ਸੀਵਰ ਨੂੰ ਜੋੜ ਕੇ ਇਸ ਏਰੀਆ ਦੀ ਜਿਹੜੀ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਉਹਨੂੰ ਪਰਮਾਨੈਂਟ ਜਿਹੜਾ ਸਥਾਈ ਤੌਰ ਤੇ ਉਹਨੂੰ ਹੱਲ ਕਰ ਲਿਆ।
ਇਹ ਵੈਸੇ ਕਿੰਨੇ ਦਿਨ ਦਾ ਇਹ
ਹਾਂ ਮੈਡਮ, ਕੁਝ ਮੰਗਾਂ ਸੀ?
ਮੰਗਾਂ ਸੀਗੀਆਂ ਇਹਨਾਂ ਦੀਆਂ ਲਾਈਟਾਂ ਵਗੈਰਾ ਲੈ ਕੇ, ਅਹ ਉਹਨਾਂ ਬਾਰੇ ਕੋਈ ਪ੍ਰਬੰਧ ਕੀਤਾ ਜਾਵੇਗਾ? ਪੁਲ ਦੇ ਨੀਚੇ ਕਹਿੰਦੇ ਨੇ ਵੀ ਲਾਈਟਾਂ ਲਾਈਆਂ ਜਾਣ, ਕਿਉਂਕਿ ਲੋਕਾਂ ਨੂੰ, ਰਾਹਗੀਰਾਂ ਨੂੰ ਬੜਾ ਪ੍ਰੋਬਲਮ ਆ ਰਹੀ।
ਬਿਲਕੁਲ, ਜਿਹੜੀਆਂ ਲਾਈਟਾਂ ਦੀ ਹੈਗੀ ਆ, ਜਿਹੜੀ ਇੱਕ ਦੋ ਜਗ੍ਹਾ ਜਿਹੜੇ ਪਾਰਕ ਦੀ ਵੀ ਡਿਮਾਂਡ ਆ, ਮੈਂ ਇਹਨਾਂ ਤੋਂ ਲੋਕੇਸ਼ਨਸ ਮੰਗੀਆਂ ਨੇ, ਉਹਦੀ ਜਿਹੜੀ ਮਾਲਕੀ ਆ, ਕਿਉਂਕਿ ਨਵਾਂ ਏਰੀਆ ਨਗਰ ਕੌਂਸਲ ਦੇ ਵਿੱਚ ਐਡ ਹੋਇਆ, ਉਹਨਾਂ ਦੀ ਮਾਲਕੀ ਜਿਹੜੀ ਚੈੱਕ ਕਰਾ ਕੇ ਪਾਰਕ ਵੀ ਬਣਾ ਕੇ ਦੇਵਾਂਗੇ, ਲਾਈਟਾਂ ਵੀ ਲਾ ਕੇ ਦੇਵਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਔਰ ਮੁਹੱਲੇ ਦੇ ਵਿੱਚ, ਵਾਰਡ ਦੇ ਵਿੱਚ ਵੀ ਜਿਹੜਾ ਉਹ ਵੀ ਸੀਵਰੇਜ ਜਿਹੜਾ ਪਵਾ ਕੇ ਦੇਵਾਂਗੇ।
ਇੱਕ ਬਰਸਾਤੀ ਨਾਲਿਆਂ ਦੀ ਅਜੇ ਤੱਕ ਸਫਾਈ ਨਹੀਂ ਹੋਈ, ਮੌਨਸੂਨ ਆ ਚੁੱਕੇ ਆ, ਨਾਲੇ ਬਿਲਕੁਲ ਭਰੇ ਹੋਏ ਆ, ਬੂਟੀ ਖੜੀ ਹੈ,
ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋ ਜਾਊਗਾ ਜੀ, ਉਹਦਾ ਟੈਂਡਰ ਜਿਹੜਾ ਹੋ ਚੁੱਕਿਆ, ਤਕਰੀਬਨ ਵਰਕ ਆਰਡਰ ਜਿਹੜੇ ਉਹ ਜਾਰੀ ਹੋ ਚੁੱਕੇ ਨੇ, ਪ੍ਰਧਾਨ ਜੀ ਮੇਰੇ ਨਾਲ ਹੀ ਨੇ।
ਪਰ ਉਹਦੇ ਵਿੱਚ ਪਾਣੀ ਆ ਚੁੱਕਿਆ ਜੀ ਸਾਰਾ ਹੀ।
ਤੇ ਕੋਈ ਗੱਲ ਨਹੀਂ, ਬਰਸਾਤ ਜਿਹੜੀ ਮੌਨਸੂਨ ਐਤਕੀ ਜਿਹੜੀ ਪ੍ਰੀ ਮੌਨਸੂਨ ਜਿਹੜਾ ਸ਼ੁਰੂ ਹੋ ਗਿਆ, ਉਹ ਤਾਂ ਚਲੋ ਸਾਰੇ ਕਿਤੇ ਹੀ ਹੈਗਾ, ਪਰ ਉਹਦੀ ਜਿਹੜੀ ਸਫਾਈ ਉਹ ਪ੍ਰੋਪਰ ਹੋ ਜਾਊਗੀ।
ਪਿੰਡਾਂ ਦੀ ਗੱਲ ਕੀਤੀ ਜਾਵੇ।
ਔਰ ਪੀਣ ਵਾਲੇ ਪਾਣੀ ਦੀ ਜਿਹੜੀ ਸ਼ਹਿਰ ਦੇ ਵਿੱਚ ਸਮੱਸਿਆ ਹੈਗੀ ਹੈ, ਜਿਵੇਂ ਸਿੱਧੂ ਸਾਹਿਬ ਤੁਸੀਂ ਪਹਿਲਾਂ ਵੀ ਮੁੱਦਾ ਰੱਖਿਆ ਸੀਗਾ ਥੋੜੇ ਦਿਨ ਪਹਿਲਾਂ ਬੋਗੋਪੀ ਰੋਡ ਤੇ, ਉਹ ਤੁਹਾਨੂੰ ਦੱਸ ਦੇਵਾਂ ਕਿ ਅਗਲੇ ਹਫਤੇ ਆ ਕੇ ਤੁਹਾਡਾ ਟਿਊਬਵੈੱਲ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਲੱਗ ਰਹੀ ਹਾਂ। ਕਾਕੜਾ ਪੁਲੀ ਦੇ ਉੱਤੇ ਆਪਾਂ ਟਿਊਬਵੈੱਲ ਲਾ ਰਹੇ ਹਾਂ ਤੇ ਬੱਖੋਪੀਰ ਏਰੀਏ ਦੀ ਜਿਹੜੀ ਰੋਡ ਦੀ ਆ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਉਹਦੀ ਜੜ ਤੋਂ ਹੱਲ ਕਰਕੇ ਦੇ ਦਾਂਗੇ। ਇੱਕ ਟਿਊਬਵੈੱਲ ਆ ਸਾਡਾ ਜਿਹੜਾ ਬੱਸ ਸਟੈਂਡ ਦੇ ਕੋਲ ਲੱਗ ਰਿਹਾ, ਇੱਕ ਟਿਊਬਵੈੱਲ ਆ ਜਿਹੜਾ ਆਪਣੇ ਮਾਹੀਆ ਪੱਤੀ ਦੇ ਵਿੱਚ ਲੱਗ ਰਿਹਾ ਤੇ ਵੱਡੀ ਪਾਣੀ ਵਾਲੀ ਟੈਂਕੀ ਆ ਉਹਦਾ ਟੈਂਡਰ ਵੀ ਹੋ ਕੇ ਜਾਰੀ ਹੋ ਕੇ ਵਰਕ ਆਰਡਰ ਜਾਰੀ ਹੋ ਗਿਆ, ਉਹ ਤੂਰ ਪੱਤੀ ਦੇ ਵਿੱਚ ਅਸੀਂ ਵੱਡੀ ਟੈਂਕੀ ਆ ਜਿਹੜੀ ਪਾਣੀ ਵਾਲੀ ਉਹ ਵੀ ਜਿਹੜੀ ਬਣਾਉਣ ਜਾ ਰਹੇ ਹਾਂ।
ਲੋਕਾਂ ਦਾ ਇਹ ਜਿਹੜੇ ਟੈਂਡਰ ਨੇ, ਸਮੱਸਿਆ ਜਿਹੜੀ ਮੇਨ ਵੱਡੀ ਦੀ ਅਹ, ਜਿਹੜੀ ਮੇਨ ਵੱਡੀ ਸਮੱਸਿਆ, ਉਹ ਕਦੋਂ ਤੱਕ ਤੁਸੀਂ ਟੈਂਪਰੇਰੀ ਦਾ ਹੱਲ ਕਰੋਗੇ ਜਾਂ ਕਿਵੇਂ ਕਰੋਗੇ?
ਟੈਕਨੀਕਲੀ ਬਿਲਕੁਲ ਮੈਂ ਮੈਂ ਦੇਖੋ, ਟੈਂਪਰੇਰੀ ਤਾਂ ਇਹਦਾ ਇਹੀ ਆ ਕਿ ਜਿਹੜੀ ਇਹਦੀ ਸਿਲਟਿੰਗ ਵਗੈਰਾ ਕਢਾ ਕੇ, ਜਿਹੜਾ ਇੱਕ ਵਾਰ ਪਾਣੀ ਦੇ ਟੈਂਕਰ ਕਢਾ ਕੇ ਅਸੀਂ ਇਹਨੂੰ ਆਹੀ ਕਰ ਸਕਦੇ, ਉਹ ਅਸੀਂ ਅੱਜ ਲਾਤੇ ਆ ਬੰਦੇ, ਅੱਜ ਉਰੇ ਸ਼ੁਰੂ ਹੋ ਜਾਊਗਾ ਮੇਰੇ ਜਾਣ ਤੋਂ ਬਾਅਦ ਕੰਮ। ਤੇ ਦੂਸਰਾ ਜਿਹੜਾ ਟੈਂਡਰ ਦਾ ਪ੍ਰੋਸੈਸ ਆ ਉਹ ਇੱਕੀ ਦਿਨ ਦਾ ਪ੍ਰੋਸੈਸ ਹੈਗਾ, ਉਹ ਸਾਰੇ ਡਿਪਾਰਟਮੈਂਟਾਂ ਦਾ ਇੱਕੋ ਹੀ ਪ੍ਰੋਸੈਸ ਆ, ਉਹ ਇੱਕੀ ਦਿਨ ਦਾ ਪ੍ਰੋਸੈਸ ਦੇ ਵਿੱਚ ਟੈਂਡਰ ਲਾ ਕੇ ਇੱਕ ਦੋ ਦਿਨ ਵਰਕ ਆਰਡਰ ਨੂੰ ਲੱਗਦੇ ਆ ਤੇ ਵੀਹ ਤੋਂ ਪੱਚੀ ਦਿਨਾਂ ਦਾ ਕੰਮ ਹੈ ਜਿਹਦੇ ਵਿੱਚ ਇਹ ਕੰਮ ਆਪਣਾ ਸ਼ੁਰੂ ਹੋ ਜਾਊ।
ਜਿਹੜਾ ਨੈਸ਼ਨਲ ਹਾਈਵੇ ਦੇ ਨਾਲ
ਇਸ਼ੂ ਹੈ ਕਿਉਂਕਿ ਉਹ ਬਰਸਾਤੀ ਨਾਲੇ ਨੇ, ਉਹਦੇ 'ਚ ਆਪਣੇ ਏਰੀਏ ਦਾ ਸੀਵਰੇਜ ਦਾ ਪਾਣੀ ਜਾ ਰਿਹਾ। ਨੈਸ਼ਨਲ ਹਾਈਵੇ ਬੁਲਾਇਆ ਸੀਗਾ, ਉਹ ਕਹਿੰਦੇ ਜੀ ਸਾਡਾ ਬਰਸਾਤੀ ਨਾਲਿਆਂ ਦਾ ਪਾਣੀ ਹੋਵੇ ਅਸੀਂ ਸਾਫ਼ ਕਰ ਜਿਆ ਕਰੀਏ, ਪਰ ਹੁਣ ਹਰ ਟਾਈਮ ਉਹਦੇ ਵਿੱਚ ਸੀਵਰ ਦਾ ਪਾਣੀ ਜਿਹੜਾ ਖੜਾ ਹੁੰਦਾ ਤੇ ਉਹ ਵੀ ਉਹਨੂੰ ਸਫਾਈ ਨਹੀਂ ਕਰ ਸਕਦੇ। ਨਗਰ ਕੌਂਸਲ ਟਾਈਮ ਟੂ ਟਾਈਮ ਉਹਦੀ ਸਫਾਈ ਜਿਹੜੀ ਉਹ ਕਰਦਾ ਆ ਰਿਹਾ, ਪਹਿਲਾਂ ਵੀ ਅਸੀਂ ਕਰਾਈ ਹੈ, ਸੋ ਹੁਣ ਵੀ ਕਰਾ ਰਹੇ ਹਾਂ, ਪਰ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੱਕਾ ਹੱਲ ਆ ਜਿਹੜਾ ਉਹ ਸੀਵਰੇਜ ਦਾ ਕਰਕੇ ਦਿੱਤਾ ਜਾਊਗਾ।
ਜਿਹੜੀਆਂ ਲਾਈਟਾਂ ਨੇ ਨੈਸ਼ਨਲ ਦਾ ਬਹੁਤ ਜ਼ਿਆਦਾ।
ਇੱਕ ਵਾਰੀ ਤਾਂ ਸਾਰੀਆਂ ਲਾਈਟਾਂ ਚਲਾਤੀਆਂ ਸੀਗੀਆਂ, ਮੈਂ ਪਿਛਲੇ ਦਿਨ ਹੀ ਮੈਂ ਵੀ ਲੰਘੀ, ਉਸ ਟਾਈਮ ਲਾਈਟਾਂ ਚੱਲ ਰਹੀਆਂ ਸੀਗੀਆਂ, ਪਰ ਜੇ ਫਿਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਆਪਾਂ ਉਹਨੂੰ ਦੁਬਾਰਾ ਠੀਕ ਕਰਾ ਲੈਂਦੇ ਜੀ, ਮੈਂ ਚੈੱਕ ਕਰਾ ਲੈਂਦੀ।
ਜਿੱਦਣ ਸਵਾਲ ਕਰੇ ਸਿਰਫ ਉਦੋਂ, ਜਿੱਦਣ ਸਵਾਲ ਕਰੇ ਉਦੋਂ ਜਿੱਦਣ ਸਾਨੂੰ ਸਵਾਲ ਕਰੇ।